ਸਵਾਗਤ ਹੈ ਤੁਹਾਡਾ dainiksavera ਟੀਵੀ ਤੇ। ਅੱਜ ਇੱਕ ਵਾਰ ਫਿਰ ਦੁਨੀਆ ਦੀ ਬੜੀ ਵੱਡੀ Meeting ਹੋਣ ਜਾ ਰਹੀ ਹੈ। ਇਸ Meeting ਦੇ ਵਿੱਚ ਦੁਨੀਆ ਦੇ ਬਹੁਤ ਵੱਡੇ ਲੀਡਰ ਇੱਕ ਥਾਂ ਤੇ ਇਕੱਠੇ ਹੋਣਗੇ ਔਰ ਇਹ Meeting ਯੂਕਰੇਨ ਤੇ ਰੂਸ ਵਿਚਾਲੇ ਪਿਛਲੇ 3 ਸਾਲਾਂ ਤੋਂ ਚੱਲ ਰਹੀ ਜੰਗ ਨੂੰ ਲੈ ਕੇ ਹੈ। ਦਰਅਸਲ ਰੂਸ ਦੇ ਰਾਸ਼ਟਰਪਤੀ ਪੁਤਿਨ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ Meeting ਤੋਂ ਬਾਅਦ ਅੱਜ ਵਾਸ਼ਿੰਗਟਨ ਵਿਖੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਵਾਈਟ ਹਾਊਸ ਜਾ ਕੇ ਡੋਨਾਲਡ ਟਰੰਪ ਦੇ ਨਾਲ ਗੱਲਬਾਤ ਕਰਨਗੇ। ਜਿਵੇਂ ਪੁਤਿਨ ਤੇ ਟਰੰਪ ਦੀ Meeting ਹੋਈ ਹੈ ਅਲਾਸਕਾ ਦੇ ਵਿੱਚ, ਉਸ Meeting ਦੇ ਕੀ ਸਿੱਟੇ ਨੇ, ਉਸ Meeting ਦੇ ਵਿੱਚ ਟਰੰਪ ਦੀ ਪੁਤਿਨ ਨਾਲ ਕੀ ਗੱਲਬਾਤ ਹੋਈ ਹੈ, ਹੁਣ ਟਰੰਪ ਪੁਤਿਨ ਦੀਆਂ ਉਹ ਮੰਗਾਂ ਜਾਂ ਪੁਤਿਨ ਕੀ ਆਫਰ ਕਰ ਰਹੇ ਨੇ ਜਾਂ ਕੀ ਮੰਗ ਰੱਖ ਰਹੇ ਨੇ, ਉਹਦੀ ਸਾਰੀ ਜਾਣਕਾਰੀ ਫੇਸ ਟੂ ਫੇਸ ਅੱਜ ਜ਼ੇਲੈਂਸਕੀ ਨੂੰ ਦੇਣਗੇ। ਜ਼ੇਲੈਂਸਕੀ ਫਰਵਰੀ ਦੇ ਵਿੱਚ ਵੀ ਡੋਨਾਲਡ ਟਰੰਪ ਨੂੰ ਮਿਲਣ ਗਏ ਸੀਗੇ ਵਾਸ਼ਿੰਗਟਨ ਦੇ ਓਵਲ ਆਫਿਸ ਦੇ ਵਿੱਚ, ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਬਹਿੰਦੇ ਨੇ। ਉੱਥੇ ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੋ ਗਈ ਸੀਗੀ ਸਾਰੀ ਮੀਡੀਆ ਦੇ ਸਾਹਮਣੇ, ਉਹ ਸਾਰੀ ਵੀਡੀਓ ਤੁਸੀਂ ਵੀ ਦੇਖੀ ਹੋਏਗੀ। ਉਸ ਤੋਂ ਬਾਅਦ ਹੁਣ ਅੱਜ ਦੁਬਾਰਾ ਉਸੇ ਦਫ਼ਤਰ ਦੇ ਵਿੱਚ ਉਸੇ ਥਾਂ ਤੇ ਬਹਿ ਕੇ ਡੋਨਾਲਡ ਟਰੰਪ ਜਿਹੜੇ ਨੇ ਉਹ ਜ਼ੇਲੈਂਸਕੀ ਦੇ ਨਾਲ ਹੀ Meeting ਕਰਨਗੇ ਔਰ ਦੱਸਣਗੇ ਕਿ ਪੁਤਿਨ ਕੀ ਕਹਿ ਰਿਹਾ ਹੈ ਔਰ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ ਔਰ ਕਿਵੇਂ ਰੂਸ ਤੇ ਯੂਕਰੇਨ ਦੀ ਇਹ ਜੰਗ ਰੁਕੇਗੀ। ਅੱਜ ਅਲੱਗ ਕੁਝ ਇਹ ਇਸ ਤਰ੍ਹਾਂ ਹੋਏਗਾ ਕਿ ਜ਼ੇਲੈਂਸਕੀ ਪਿਛਲੀ ਵਾਰ ਤੇ ਇਕੱਲੇ ਗਏ ਸੀਗੇ, ਅੱਜ ਉਹ ਆਪਣੇ ਨਾਲ ਯੂਰਪ ਦੇ ਹੋਰ ਵੱਡੇ ਲੀਡਰ ਨਾਲ ਲੈ ਕੇ ਜਾ ਰਹੇ ਨੇ। ਇਹ ਆਮ ਜ਼ਿੰਦਗੀ ਦੇ ਵਿੱਚ ਤੁਸੀਂ ਕਈ ਵਾਰੀ ਦੇਖਿਆ ਹੋਣਾ ਕਿ ਜਦੋਂ ਰਾਜੀਨਾਮਾ ਹੁੰਦਾ ਹੈ, ਦੁਨੀਆ ਦਾ ਸਭ ਤੋਂ ਵੱਡਾ ਰਾਜੀਨਾਮਾ ਹੋ ਰਿਹਾ ਹੈ, ਰਾਜੀਨਾਮੇ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ, ਤਾਂ ਪਹਿਲਾਂ ਇੱਕ ਧਿਰ ਦੇ ਨਾਲ ਇੱਕ ਮੋਹਤਵਾਰ ਨੇ ਗੱਲ ਕਰ ਲਈ, ਯਾਨੀ ਕਿ ਟਰੰਪ ਨੇ ਪੁਤਿਨ ਨਾਲ ਗੱਲਬਾਤ ਕਰ ਲਈ। ਹੁਣ ਅੱਜ ਟਰੰਪ ਦੂਜੇ ਧਿਰ ਦੇ ਨਾਲ ਗੱਲ ਕਰਨਗੇ ਔਰ ਜਿਹੜਾ ਦੂਜਾ ਧਿਰ ਹੈ ਉਹ ਜੇ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਤਾਂ ਆਪਣੇ ਨਾਲ ਹੋਰ 5-7 ਮੋਹਤਵਾਰ ਬੰਦਿਆਂ ਨੂੰ ਲੈ ਕੇ ਜਾ ਰਿਹਾ ਹੈ। ਉਹਨਾਂ ਦੇ ਵਿੱਚ ਯੂਕੇ ਦੇ ਪ੍ਰਾਈਮ ਮਿਨਿਸਟਰ ਕੇਅਰ ਸਟਾਰਮੇਰ ਹੋਣਗੇ, ਇਹਦੇ ਨਾਲ ਹੀ ਜਰਮਨ ਦੇ ਚਾਂਸਲਰ ਫਰੈਡਰਿਚ ਮਰਜ਼ ਹੋਣਗੇ, ਫ੍ਰੈਂਚ ਪ੍ਰੈਜ਼ੀਡੈਂਟ ਐਮਨੂਅਲ ਮੈਕਰੋਨ ਹੋਣਗੇ, ਫਿਨਲੈਂਡ ਦੇ ਪ੍ਰੈਜ਼ੀਡੈਂਟ ਅਲੈਗਜ਼ੈਂਡਰ ਸਟੱਬ ਹੋਣਗੇ, EU ਦੀ ਯੂਰਪ ਯੂਨੀਅਨ ਦੀ ਕਮਿਸ਼ਨ ਦੀ ਪ੍ਰੈਜ਼ੀਡੈਂਟ ਉਰਸੂਲਾ ਵੌਨ ਹੋਣਗੀ, ਨਾਟੋ ਦੀ ਜਨਰਲ ਸਕੱਤਰ ਨੇ ਮਾਰਕ ਰੁਟੇ। ਇਹ 6 ਲੋਕ ਜਿਹੜੇ ਨੇ ਬੜੇ ਤਾਕਤਵਰ ਲੋਕ ਨੇ, ਇਹ ਵੀ ਮੁਲਕਾਂ ਦੇ ਰਾਸ਼ਟਰਪਤੀ ਵੀ ਨੇ। ਇਟਲੀ ਦੀ ਪ੍ਰਾਈਮ ਮਿਨਿਸਟਰ ਵੀ ਜਿਹੜੀ ਹੈ ਇਸ ਜਿਹੜੇ ਰਾਜੀਨਾਮੇ ਦਾ ਇੱਕ ਹਿੱਸਾ ਬਣਨਗੇ, ਜਿਹੜੀ ਕੋਸ਼ਿਸ਼ਾਂ ਚੱਲ ਰਹੀਆਂ ਨੇ। ਇਟਲੀ ਦੀ ਪ੍ਰਾਈਮ ਮਿਨਿਸਟਰ ਵੀ ਇਹਨਾਂ ਦੇ ਨਾਲ ਜਾ ਰਹੀ ਹੈ। ਤਾਂ 6-7 ਲੋਕ ਜਿਹੜੇ ਨੇ ਦੁਨੀਆ ਦੇ ਬੜੇ ਤਾਕਤਵਰ ਲੋਕ ਜ਼ੇਲੈਂਸਕੀ ਦੇ ਨਾਲ ਅੱਜ ਵਾਈਟ ਹਾਊਸ ਦੇ ਵਿੱਚ ਇਕੱਠੇ ਹੋ ਰਹੇ ਨੇ। ਤਾਂ ਜਿਹੜਾ ਰਾਜੀਨਾਮੇ ਦੀ ਆਫਰ ਪੁਤਿਨ ਦੇ ਕੋਲੋਂ ਟਰੰਪ ਲੈ ਕੇ ਆਏ ਨੇ, ਟਰੰਪ ਨੇ ਜ਼ੇਲੈਂਸਕੀ ਦੇ ਨਾਲ ਨਾਲ ਇਹਨਾਂ ਯੂਰਪ ਦੇ ਬਾਕੀ ਲੀਡਰਾਂ ਨੂੰ ਵੀ ਦੱਸਣਾ ਹੈ। ਹੁਣ ਇਹ ਤਾਂ ਜਾ ਰਹੇ ਨੇ ਕਿ ਪਿਛਲੀ ਵਾਰੀ ਫਰਵਰੀ 'ਚ ਟਰੰਪ ਜਿਹੜੇ ਹਾਵੀ ਹੋ ਗਏ ਸੀਗੇ ਜ਼ੇਲੈਂਸਕੀ ਤੇ, ਤਾਂ ਕਿੱਥੇ ਹੁਣ ਜਿਹੜੀ ਪੁਤਿਨ ਤੋਂ ਗੱਲਾਂ ਸੁਣ ਕੇ ਟਰੰਪ ਆਏ ਨੇ ਤਾਂ ਜ਼ੇਲੈਂਸਕੀ ਤੇ ਥੋਪ ਨਾ ਦੇਣ, ਇਸ ਕਰਕੇ ਜਿਹੜੇ 6-7 ਜਣੇ, 6-7 ਦੁਨੀਆ ਦੇ ਤਾਕਤਵਰ ਲੀਡਰ ਇਹ ਵੀ ਅੱਜ ਜ਼ੇਲੈਂਸਕੀ ਦੇ ਨਾਲ ਵਾਈਟ ਹਾਊਸ ਦੇ ਵਿੱਚ ਜਾ ਰਹੇ ਨੇ। ਭਾਰਤ ਦੇ ਸਮੇਂ ਅਨੁਸਾਰ 10:45 ਤੇ ਪਹਿਲਾਂ ਟਰੰਪ ਤੇ ਜ਼ੇਲੈਂਸਕੀ ਵਿਚਾਲੇ 1-to-1 meeting ਹੋਏਗੀ। ਤਕਰੀਬਨ ਇਹ 1 ਘੰਟਾ Meeting ਚੱਲੇਗੀ ਜੋ ਸਕੇਡਿਊਲ ਵਾਈਟ ਹਾਊਸ ਵੱਲੋਂ ਜਾਰੀ ਕੀਤਾ ਗਿਆ। ਉਸ ਤੋਂ ਬਾਅਦ 12:30 ਵਜੇ ਭਾਰਤ ਦੇ ਸਮੇਂ ਅਨੁਸਾਰ ਅੱਜ ਰਾਤ 12:30 ਵਜੇ, ਯਾਨੀ ਕਿ 18 ਤੇ 19 ਅਗਸਤ ਦੀ ਦਰਮਿਆਨੀ ਰਾਤ ਨੂੰ 12:30 ਵਜੇ ਫਿਰ ਸਾਰੇ ਯੂਰਪ ਦੇ ਲੀਡਰ ਇਹ ਬੈਠਣਗੇ ਟਰੰਪ ਦੇ ਨਾਲ, ਜਿਹਦੇ ਵਿੱਚ ਜ਼ੈਲੈਂਸਕੀ ਵੀ ਮੌਜੂਦ ਹੋਣਗੇ। ਪਹਿਲੀ ਮੀਟਿੰਗ ਵਾਈਟ ਹਾਊਸ ਦੇ ਓਵਲ ਆਫਿਸ ਦੇ ਵਿੱਚ ਹੋਏਗੀ, ਜਿਹੜਾ ਰਾਸ਼ਟਰਪਤੀ ਦਾ ਦਫ਼ਤਰ ਹੁੰਦਾ। ਇਸ ਤੋਂ ਇਲਾਵਾ ਈਸਟ ਰੂਮ ਦੇ ਵਿੱਚ ਜਿਹੜੀ ਹੈ 12:30 ਵਜੇ ਭਾਰਤ ਦੇ ਸਮੇਂ ਅਨੁਸਾਰ ਬਾਕੀਆਂ ਦੇ ਨਾਲ ਮੀਟਿੰਗ ਹੋਏਗੀ। ਤਾਂ ਇਹ ਮੀਟਿੰਗ ਹੈ। ਹਾਲਾਂਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਆਫਰ ਨਿਕਲ ਕੇ ਆ ਰਹੀ ਹੈ ਕਿ ਪੁਤਿਨ ਨੇ ਕਿਹਾ ਕਿ ਯੂਕਰੇਨ ਨਾਟੋ ਦਾ ਮੈਂਬਰਸ਼ਿਪ ਵੀ ਨਾ ਲਵੇ ਤੇ ਦੂਸਰਾ ਉਹ ਕਰੀਮੀਆ, ਕੁਝ ਅਜਿਹੇ ਇਲਾਕੇ ਜਿਹੜੇ ਨੇ, ਉਹਨੂੰ ਉਹ ਗਿਵ ਅਪ ਕਰ ਦੇ, ਯਾਨੀ ਕਿ ਉਹਨੂੰ ਉਹ ਛੱਡ ਦੇਵੇ ਜਿਹਦੇ ਤੇ ਆਲਰੇਡੀ ਰੂਸ ਦਾ ਕਬਜ਼ਾ ਹੈ, ਪਰ ਯੂਕਰੇਨ ਦੀ ਫੌਜ ਜਿਹੜੀ ਹੈ ਲਗਾਤਾਰ ਉੱਥੇ ਲੜ ਰਹੀ ਹੈ। ਤਾਂ ਪੁਤਿਨ ਕਹਿ ਰਹੇ ਨੇ, ਇਹ ਮੀਡੀਆ ਰਿਪੋਰਟਸ ਦੇ ਮੁਤਾਬਕ, ਕਿ ਪੁਤਿਨ ਨੇ ਟਰੰਪ ਨੂੰ ਇਹ ਦੱਸਿਆ ਕਿ ਅਸੀਂ ਜਿਹੜੇ ਛੋਟੇ ਛੋਟੇ ਇਲਾਕੇ ਨੇ ਯੂਕਰੇਨ ਦੇ ਆਪਣੇ ਕਬਜ਼ੇ 'ਚ ਲਏ ਨੇ, ਉਹ ਆਪਾਂ ਉਹ ਵੀ ਛੱਡ ਦਾਂਗੇ ਔਰ ਅੱਗੇ ਵੀ ਨਹੀਂ ਵਧਾਂਗੇ, ਜਿੱਥੇ ਤੱਕ ਵਧੇ ਉੱਥੇ ਤੱਕ ਰੁਕ ਜਾਵਾਂਗੇ। ਕੁਝ ਇਲਾਕਾ ਜਿਹੜਾ ਉਹ ਯੂਕਰੇਨ ਪੂਰੀ ਤਰ੍ਹਾਂ ਸਾਨੂੰ ਦੇ ਦੇਵੇ ਔਰ ਯੂਕਰੇਨ ਜਿਹੜਾ ਨਾਟੋ ਦਾ ਜਿਹੜਾ ਸਦੱਸਿਆ ਵੀ ਨਾ ਬਣੇ, ਮੈਂਬਰਸ਼ਿਪ ਵੀ ਨਾ ਬਣੇ। ਇਹ ਲੜਾਈ ਦੀ ਸ਼ੁਰੂਆਤ 2022 'ਚ ਇਸੇ ਗੱਲ ਤੋਂ ਹੋਈ ਸੀ ਕਿ ਨਾਟੋ ਦਾ ਮੈਂਬਰ ਬਣਨ ਜਾ ਰਿਹਾ ਸੀ ਯੂਕਰੇਨ, ਤਾਂ ਨਾਟੋ ਦਾ ਮੈਂਬਰ ਨਾ ਬਣੇ, ਕਿਉਂਕਿ ਉਹ ਸਾਰੇ ਸਾਂਝੇ ਦੇਸ਼ਾਂ ਦੀ ਇੱਕ ਫੌਜ ਹੁੰਦੀ ਹੈ, ਇੱਕ ਸਾਰੇ ਯੂਰਪ ਤੇ ਅਮਰੀਕਾ ਦਾ ਦੇਸ਼ਾਂ ਦਾ ਇੱਕ ਸੰਗਠਨ ਬਣਿਆ ਹੋਇਆ ਨਾਟੋ, ਜਿਹਦੇ ਵਿੱਚ ਯੂਕਰੇਨ ਐਡ ਹੋ ਰਿਹਾ ਸੀਗਾ ਔਰ ਰੂਸ ਨੂੰ ਇਸ ਗੱਲ ਤੋਂ ਇਤਰਾਜ਼ ਸੀਗਾ, ਇਸੇ ਕਰਕੇ ਇਹ ਜੰਗ ਲੱਗ ਗਈ। ਤਾਂ ਹੁਣ ਟਰੰਪ ਨੇ ਇਹੀ ਆਫਰ ਜ਼ੈਲੈਂਸਕੀ ਸਾਹਮਣੇ ਰੱਖਣੀ ਕਿ ਨਾਟੋ ਦਾ ਸਦੱਸਿਆ ਵੀ ਨਹੀਂ ਬਣਨਾ, ਦੂਸਰਾ ਕਰੀਮੀਆ ਜਿਹੜਾ ਇਲਾਕਾ ਉਹ ਗਿਵ ਅਪ ਕਰ ਦਿਓ, ਉਹ ਰੂਸ ਨੂੰ ਦੇ ਦਿਓ, ਤਾਂ ਬਾਕੀ ਜਗ੍ਹਾ ਤੇ ਸੀਜ਼ਫਾਇਰ ਹੋ ਜਾਏਗਾ, ਜੰਗ ਜਿਹੜੀ ਹੈ ਉਹ ਰੁਕ ਜਾਏਗੀ। ਹੁਣ ਬੜਾ ਵੱਡਾ ਰਾਜੀਨਾਮਾ ਹੈ ਇਹ, ਬੜੀ ਵੱਡੀ ਮੀਟਿੰਗ ਹੋਏਗੀ ਅੱਜ, ਦੇਖਣਾ ਹੋਏਗਾ। ਆਮ ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਵਾਰ ਇਹੋ ਜਿਹੇ ਸਮਾਜਿਕ ਪਹਿਲੂਆਂ ਦੇ ਵਿੱਚ ਆਪਾਂ ਦੇਖਿਆ ਕਿ ਸਮਾਜ ਦੇ ਲੋਕ ਇਕੱਠੇ ਬਹਿੰਦੇ ਨੇ, ਪੰਚਾਇਤਾਂ ਇਕੱਠੀਆਂ ਬਹਿੰਦੀਆਂ ਨੇ, ਗੱਲਬਾਤ ਹੁੰਦੀ ਹੈ, ਪਰ ਦੁਨੀਆ ਦੇ ਏਡੇ ਵੱਡੇ ਤਾਕਤਵਰ ਲੀਡਰ ਇਕੱਠੇ ਬਹਿ ਕੇ ਨੈਗੋਸ਼ੀਏਸ਼ਨਸ ਕਰਨ, ਗੱਲਬਾਤ ਕਰਨ, ਇੱਕ ਧਿਰ ਦੀ ਸੁਣ ਲਈ ਹੈ, ਦੂਜੇ ਧਿਰ ਦੀ ਸੁਣਨੀ ਹੈ, ਫਿਰ ਤਿੰਨਾਂ ਦੀ ਮੀਟਿੰਗ ਹੋਣੀ ਹੈ ਬਾਅਦ ਚੋਂ। ਅੱਜ ਮੀਟਿੰਗ ਦੇ ਵਿੱਚ ਕੋਈ ਹੰਗਾਮਾ ਨਾ ਹੋ ਜੇ, ਜਿਹੜੇ ਜ਼ੈਲੈਂਸਕੀ ਦੇ ਨਾਲ ਉਹਦੇ ਸਾਥੀ ਬਣ ਕੇ ਜਾ ਰਹੇ ਨੇ ਉਹ ਟਰੰਪ ਦੀ ਗੱਲਾਂ ਤੇ ਰਾਜ਼ੀ ਹੁੰਦੇ ਜਾਂ ਨਹੀਂ ਹੁੰਦੇ, ਜਾਂ ਟਰੰਪ ਕਿਵੇਂ ਰਾਜ਼ੀ ਕਰ ਲੈਂਦੇ ਨੇ, ਇਹ ਤਮਾਮ ਪਹਿਲੂਆਂ ਤੇ ਅੱਜ ਪੂਰੀ ਦੁਨੀਆ ਦੀ ਨਜ਼ਰ ਬਣੀ ਰਹੇਗੀ। ਇਸੇ ਕਰਕੇ ਮੈਂ ਕਹਿ ਰਿਹਾ ਬੜੀ ਵੱਡੀ ਮੀਟਿੰਗ ਹੈ, ਬੜੀ ਇੰਟਰਸਟਿੰਗ ਮੀਟਿੰਗ ਹੈ, ਤੁਸੀਂ ਵੀ ਜ਼ਰੂਰ ਦੇਖਿਓ। ਔਰ dainiksavera ਤੇ ਆਪਾਂ ਪੰਜਾਬ ਦਾ ਇਕਲੌਤਾ ਚੈਨਲ ਜਿਹੜਾ ਇਸ ਮੀਟਿੰਗ ਦਾ ਹਰ ਅਪਡੇਟ ਜਿਹੜਾ ਤੁਹਾਨੂੰ ਲਾਈਵ ਦਿੰਦਾ ਰਹੇਗਾ। ਦੇਖਦੇ ਰਹੋ dainiksavera ਟੀਵੀ। ਸਵਾਗਤ ਹੈ ਤੁਹਾਡਾ dainiksavera ਟੀਵੀ ਤੇ। ਅੱਜ ਇੱਕ ਵਾਰ ਫਿਰ ਦੁਨੀਆ ਦੀ ਬੜੀ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਦੁਨੀਆ ਦੇ ਬਹੁਤ ਵੱਡੇ ਲੀਡਰ ਇੱਕ ਥਾਂ ਤੇ ਇਕੱਠੇ ਹੋਣਗੇ ਔਰ ਇਹ ਮੀਟਿੰਗ ਯੂਕਰੇਨ ਤੇ ਰੂਸ ਵਿਚਾਲੇ ਪਿਛਲੇ 3 ਸਾਲਾਂ ਤੋਂ ਚੱਲ ਰਹੀ ਜੰਗ ਨੂੰ ਲੈ ਕੇ ਹੈ। ਦਰਅਸਲ ਰੂਸ ਦੇ ਰਾਸ਼ਟਰਪਤੀ ਪੁਤਿਨ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਮੀਟਿੰਗ ਤੋਂ ਬਾਅਦ ਅੱਜ ਵਾਸ਼ਿੰਗਟਨ ਵਿਖੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਵਾਈਟ ਹਾਊਸ ਜਾ ਕੇ ਡੋਨਾਲਡ ਟਰੰਪ ਦੇ ਨਾਲ ਗੱਲਬਾਤ ਕਰਨਗੇ। ਜਿਵੇਂ ਪੁਤਿਨ ਤੇ ਟਰੰਪ ਦੀ Meeting ਹੋਈ ਹੈ ਅਲਾਸਕਾ ਦੇ ਵਿੱਚ, ਉਸ Meeting ਦੇ ਕੀ ਸਿੱਟੇ ਨੇ, ਉਸ Meeting ਦੇ ਵਿੱਚ ਟਰੰਪ ਦੀ ਪੁਤਿਨ ਨਾਲ ਕੀ ਗੱਲਬਾਤ ਹੋਈ ਹੈ, ਹੁਣ ਟਰੰਪ ਪੁਤਿਨ ਦੀਆਂ ਉਹ ਮੰਗਾਂ ਜਾਂ ਪੁਤਿਨ ਕੀ ਆਫਰ ਕਰ ਰਹੇ ਨੇ ਜਾਂ ਕੀ ਮੰਗ ਰੱਖ ਰਹੇ ਨੇ, ਉਹਦੀ ਸਾਰੀ ਜਾਣਕਾਰੀ ਫੇਸ ਟੂ ਫੇਸ ਅੱਜ ਜ਼ੇਲੈਂਸਕੀ ਨੂੰ ਦੇਣਗੇ। ਜ਼ੇਲੈਂਸਕੀ ਫਰਵਰੀ ਦੇ ਵਿੱਚ ਵੀ ਡੋਨਾਲਡ ਟਰੰਪ ਨੂੰ ਮਿਲਣ ਗਏ ਸੀਗੇ ਵਾਸ਼ਿੰਗਟਨ ਦੇ ਓਵਲ ਆਫਿਸ ਦੇ ਵਿੱਚ, ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਬਹਿੰਦੇ ਨੇ। ਉੱਥੇ ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੋ ਗਈ ਸੀਗੀ ਸਾਰੀ ਮੀਡੀਆ ਦੇ ਸਾਹਮਣੇ, ਉਹ ਸਾਰੀ ਵੀਡੀਓ ਤੁਸੀਂ ਵੀ ਦੇਖੀ ਹੋਏਗੀ। ਉਸ ਤੋਂ ਬਾਅਦ ਹੁਣ ਅੱਜ ਦੁਬਾਰਾ ਉਸੇ ਦਫ਼ਤਰ ਦੇ ਵਿੱਚ ਉਸੇ ਥਾਂ ਤੇ ਬਹਿ ਕੇ ਡੋਨਾਲਡ ਟਰੰਪ ਜਿਹੜੇ ਨੇ ਉਹ ਜ਼ੇਲੈਂਸਕੀ ਦੇ ਨਾਲ ਹੀ Meeting ਕਰਨਗੇ ਔਰ ਦੱਸਣਗੇ ਕਿ ਪੁਤਿਨ ਕੀ ਕਹਿ ਰਿਹਾ ਹੈ ਔਰ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ ਹੈ ਔਰ ਕਿਵੇਂ ਰੂਸ ਤੇ ਯੂਕਰੇਨ ਦੀ ਇਹ ਜੰਗ ਰੁਕੇਗੀ। ਅੱਜ ਅਲੱਗ ਕੁਝ ਇਹ ਇਸ ਤਰ੍ਹਾਂ ਹੋਏਗਾ ਕਿ ਜ਼ੇਲੈਂਸਕੀ ਪਿਛਲੀ ਵਾਰ ਤੇ ਇਕੱਲੇ ਗਏ ਸੀਗੇ, ਅੱਜ ਉਹ ਆਪਣੇ ਨਾਲ ਯੂਰਪ ਦੇ ਹੋਰ ਵੱਡੇ ਲੀਡਰ ਨਾਲ ਲੈ ਕੇ ਜਾ ਰਹੇ ਨੇ। ਇਹ ਆਮ ਜ਼ਿੰਦਗੀ ਦੇ ਵਿੱਚ ਤੁਸੀਂ ਕਈ ਵਾਰੀ ਦੇਖਿਆ ਹੋਣਾ ਕਿ ਜਦੋਂ ਰਾਜੀਨਾਮਾ ਹੁੰਦਾ ਹੈ, ਦੁਨੀਆ ਦਾ ਸਭ ਤੋਂ ਵੱਡਾ ਰਾਜੀਨਾਮਾ ਹੋ ਰਿਹਾ ਹੈ, ਰਾਜੀਨਾਮੇ ਦੀ ਕੋਸ਼ਿਸ਼ਾਂ ਹੋ ਰਹੀਆਂ ਨੇ, ਤਾਂ ਪਹਿਲਾਂ ਇੱਕ ਧਿਰ ਦੇ ਨਾਲ ਇੱਕ ਮੋਹਤਵਾਰ ਨੇ ਗੱਲ ਕਰ ਲਈ, ਯਾਨੀ ਕਿ ਟਰੰਪ ਨੇ ਪੁਤਿਨ ਨਾਲ ਗੱਲਬਾਤ ਕਰ ਲਈ। ਹੁਣ ਅੱਜ ਟਰੰਪ ਦੂਜੇ ਧਿਰ ਦੇ ਨਾਲ ਗੱਲ ਕਰਨਗੇ ਔਰ ਜਿਹੜਾ ਦੂਜਾ ਧਿਰ ਹੈ ਉਹ ਜੇ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਤਾਂ ਆਪਣੇ ਨਾਲ ਹੋਰ 5-7 ਮੋਹਤਵਾਰ ਬੰਦਿਆਂ ਨੂੰ ਲੈ ਕੇ ਜਾ ਰਿਹਾ ਹੈ। ਉਹਨਾਂ ਦੇ ਵਿੱਚ ਯੂਕੇ ਦੇ ਪ੍ਰਾਈਮ ਮਿਨਿਸਟਰ ਕੇਅਰ ਸਟਾਰਮੇਰ ਹੋਣਗੇ, ਇਹਦੇ ਨਾਲ ਹੀ ਜਰਮਨ ਦੇ ਚਾਂਸਲਰ ਫਰੈਡਰਿਚ ਮਰਜ਼ ਹੋਣਗੇ, ਫ੍ਰੈਂਚ ਪ੍ਰੈਜ਼ੀਡੈਂਟ ਐਮਨੂਅਲ ਮੈਕਰੋਨ ਹੋਣਗੇ, ਫਿਨਲੈਂਡ ਦੇ ਪ੍ਰੈਜ਼ੀਡੈਂਟ ਅਲੈਗਜ਼ੈਂਡਰ ਸਟੱਬ ਹੋਣਗੇ, EU ਦੀ ਯੂਰਪ ਯੂਨੀਅਨ ਦੀ ਕਮਿਸ਼ਨ ਦੀ ਪ੍ਰੈਜ਼ੀਡੈਂਟ ਉਰਸੂਲਾ ਵੌਨ ਹੋਣਗੀ, ਨਾਟੋ ਦੀ ਜਨਰਲ ਸਕੱਤਰ ਨੇ ਮਾਰਕ ਰੁਟੇ। ਇਹ 6 ਲੋਕ ਜਿਹੜੇ ਨੇ ਬੜੇ ਤਾਕਤਵਰ ਲੋਕ ਨੇ, ਇਹ ਵੀ ਮੁਲਕਾਂ ਦੇ ਰਾਸ਼ਟਰਪਤੀ ਵੀ ਨੇ। ਇਟਲੀ ਦੀ ਪ੍ਰਾਈਮ ਮਿਨਿਸਟਰ ਵੀ ਜਿਹੜੀ ਹੈ ਇਸ ਜਿਹੜੇ ਰਾਜੀਨਾਮੇ ਦਾ ਇੱਕ ਹਿੱਸਾ ਬਣਨਗੇ, ਜਿਹੜੀ ਕੋਸ਼ਿਸ਼ਾਂ ਚੱਲ ਰਹੀਆਂ ਨੇ। ਇਟਲੀ ਦੀ ਪ੍ਰਾਈਮ ਮਿਨਿਸਟਰ ਵੀ ਇਹਨਾਂ ਦੇ ਨਾਲ ਜਾ ਰਹੀ ਹੈ। ਤਾਂ 6-7 ਲੋਕ ਜਿਹੜੇ ਨੇ ਦੁਨੀਆ ਦੇ ਬੜੇ ਤਾਕਤਵਰ ਲੋਕ ਜ਼ੇਲੈਂਸਕੀ ਦੇ ਨਾਲ ਅੱਜ ਵਾਈਟ ਹਾਊਸ ਦੇ ਵਿੱਚ ਇਕੱਠੇ ਹੋ ਰਹੇ ਨੇ। ਤਾਂ ਜਿਹੜਾ ਰਾਜੀਨਾਮੇ ਦੀ ਆਫਰ ਪੁਤਿਨ ਦੇ ਕੋਲੋਂ ਟਰੰਪ ਲੈ ਕੇ ਆਏ ਨੇ, ਟਰੰਪ ਨੇ ਜ਼ੇਲੈਂਸਕੀ ਦੇ ਨਾਲ ਨਾਲ ਇਹਨਾਂ ਯੂਰਪ ਦੇ ਬਾਕੀ ਲੀਡਰਾਂ ਨੂੰ ਵੀ ਦੱਸਣਾ। ਹੁਣ ਇਹ ਤਾਂ ਜਾ ਰਹੇ ਨੇ ਕਿ ਪਿਛਲੀ ਵਾਰੀ ਫਰਵਰੀ 'ਚ ਟਰੰਪ ਜਿਹੜੇ ਹਾਵੀ ਹੋ ਗਏ ਸੀਗੇ ਜ਼ੇਲੈਂਸਕੀ ਤੇ, ਤਾਂ ਕਿੱਥੇ ਹੁਣ ਜਿਹੜੀ ਪੁਤਿਨ ਤੋਂ ਗੱਲਾਂ ਸੁਣ ਕੇ ਟਰੰਪ ਆਏ ਨੇ ਤਾਂ ਜ਼ੇਲੈਂਸਕੀ ਤੇ ਥੋਪ ਨਾ ਦੇਣ, ਇਸ ਕਰਕੇ ਜਿਹੜੇ 6-7 ਜਣੇ, 6-7 ਦੁਨੀਆ ਦੇ ਤਾਕਤਵਰ ਲੀਡਰ, ਇਹ ਵੀ ਅੱਜ ਜ਼ੇਲੈਂਸਕੀ ਦੇ ਨਾਲ ਵਾਈਟ ਹਾਊਸ ਦੇ ਵਿੱਚ ਜਾ ਰਹੇ ਨੇ। ਭਾਰਤ ਦੇ ਸਮੇਂ ਅਨੁਸਾਰ 10:45 ਤੇ ਪਹਿਲਾਂ ਟਰੰਪ ਤੇ ਜ਼ੇਲੈਂਸਕੀ ਵਿਚਾਲੇ 1-to-1 meeting ਹੋਏਗੀ। ਤਕਰੀਬਨ ਇਹ 1 ਘੰਟਾ Meeting ਚੱਲੇਗੀ ਜੋ ਸਕੇਡਿਊਲ ਵਾਈਟ ਹਾਊਸ ਵੱਲੋਂ ਜਾਰੀ ਕੀਤਾ ਗਿਆ। ਉਸ ਤੋਂ ਬਾਅਦ 12:30 ਵਜੇ ਭਾਰਤ ਦੇ ਸਮੇਂ ਅਨੁਸਾਰ ਅੱਜ ਰਾਤ 12:30 ਵਜੇ, ਯਾਨੀ ਕਿ 18 ਤੇ 19 ਅਗਸਤ ਦੀ ਦਰਮਿਆਨੀ ਰਾਤ ਨੂੰ 12:30 ਵਜੇ ਫਿਰ ਸਾਰੇ ਯੂਰਪ ਦੇ ਲੀਡਰ ਇਹ ਬੈਠਣਗੇ ਟਰੰਪ ਦੇ ਨਾਲ, ਜਿਹਦੇ ਵਿੱਚ ਜ਼ੇਲੈਂਸਕੀ ਵੀ ਮੌਜੂਦ ਹੋਣਗੇ। ਪਹਿਲੀ Meeting ਵਾਈਟ ਹਾਊਸ ਦੇ ਓਵਲ ਆਫਿਸ ਦੇ ਵਿੱਚ ਹੋਏਗੀ, ਜਿਹੜਾ ਰਾਸ਼ਟਰਪਤੀ ਦਾ ਦਫ਼ਤਰ ਹੁੰਦਾ। ਇਸ ਤੋਂ ਇਲਾਵਾ ਈਸਟ ਰੂਮ ਦੇ ਵਿੱਚ ਜਿਹੜੀ ਹੈ 12:30 ਵਜੇ ਭਾਰਤ ਦੇ ਸਮੇਂ ਅਨੁਸਾਰ ਬਾਕੀਆਂ ਦੇ ਨਾਲ Meeting ਹੋਏਗੀ। ਤਾਂ ਇਹ Meeting ਹੈ। ਹਾਲਾਂਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਆਫਰ ਨਿਕਲ ਕੇ ਆ ਰਹੀ ਹੈ ਕਿ ਪੁਤਿਨ ਨੇ ਕਿਹਾ ਕਿ ਯੂਕਰੇਨ ਨਾਟੋ ਦਾ ਮੈਂਬਰਸ਼ਿਪ ਵੀ ਨਾ ਲਵੇ ਤੇ ਦੂਸਰਾ ਉਹ ਕਰੀਮੀਆ, ਕੁਝ ਅਜਿਹੇ ਇਲਾਕੇ ਜਿਹੜੇ ਨੇ, ਉਹਨੂੰ ਉਹ ਗਿਵ ਅਪ ਕਰ ਦੇ, ਯਾਨੀ ਕਿ ਉਹਨੂੰ ਉਹ ਛੱਡ ਦੇਵੇ ਜਿਹਦੇ ਤੇ ਆਲਰੇਡੀ ਰੂਸ ਦਾ ਕਬਜ਼ਾ ਹੈ। ਪਰ ਯੂਕਰੇਨ ਦੀ ਫੌਜ ਜਿਹੜੀ ਹੈ ਲਗਾਤਾਰ ਉੱਥੇ ਲੜ ਰਹੀ ਹੈ। ਤਾਂ ਪੁਤਿਨ ਕਹਿ ਰਹੇ ਨੇ, ਇਹ ਮੀਡੀਆ ਰਿਪੋਰਟਸ ਦੇ ਮੁਤਾਬਕ, ਕਿ ਪੁਤਿਨ ਨੇ ਟਰੰਪ ਨੂੰ ਇਹ ਦੱਸਿਆ ਕਿ ਅਸੀਂ ਜਿਹੜੇ ਛੋਟੇ ਛੋਟੇ ਇਲਾਕੇ ਨੇ ਯੂਕਰੇਨ ਦੇ ਆਪਣੇ ਕਬਜ਼ੇ 'ਚ ਲਏ ਨੇ, ਉਹ ਆਪਾਂ ਉਹ ਵੀ ਛੱਡ ਦਾਂਗੇ ਔਰ ਅੱਗੇ ਵੀ ਨਹੀਂ ਵਧਾਂਗੇ, ਜਿੱਥੇ ਤੱਕ ਵਧੇ ਉੱਥੇ ਤੱਕ ਰੁਕ ਜਾਵਾਂਗੇ। ਕੁਝ ਇਲਾਕਾ ਜਿਹੜਾ ਉਹ ਯੂਕਰੇਨ ਪੂਰੀ ਤਰ੍ਹਾਂ ਸਾਨੂੰ ਦੇ ਦੇਵੇ ਔਰ ਯੂਕਰੇਨ ਜਿਹੜਾ ਨਾਟੋ ਦਾ ਜਿਹੜਾ ਸਦੱਸਿਆ ਵੀ ਨਾ ਬਣੇ, ਮੈਂਬਰਸ਼ਿਪ ਵੀ ਨਾ ਬਣੇ। ਇਹ ਲੜਾਈ ਦੀ ਸ਼ੁਰੂਆਤ 2022 'ਚ ਇਸੇ ਗੱਲ ਤੋਂ ਹੋਈ ਸੀਗੀ ਕਿ ਨਾਟੋ ਦਾ ਮੈਂਬਰ ਬਣਨ ਜਾ ਰਿਹਾ ਸੀ ਯੂਕਰੇਨ, ਤਾਂ ਨਾਟੋ ਦਾ ਮੈਂਬਰ ਨਾ ਬਣੇ, ਕਿਉਂਕਿ ਉਹ ਸਾਰੇ ਸਾਂਝੇ ਦੇਸ਼ਾਂ ਦੀ ਇੱਕ ਫੌਜ ਹੁੰਦੀ ਹੈ, ਇੱਕ ਸਾਰੇ ਯੂਰਪ ਤੇ ਅਮਰੀਕਾ ਦਾ ਦੇਸ਼ਾਂ ਦਾ ਇੱਕ ਸੰਗਠਨ ਬਣਿਆ ਹੋਇਆ ਨਾਟੋ, ਜਿਹਦੇ ਵਿੱਚ ਯੂਕਰੇਨ ਐਡ ਹੋ ਰਿਹਾ ਸੀਗਾ ਔਰ ਰੂਸ ਨੂੰ ਇਸ ਗੱਲ ਤੋਂ ਇਤਰਾਜ਼ ਸੀਗਾ। ਇਸੇ ਕਰਕੇ ਜੰਗ ਲੱਗ ਗਈ। ਤਾਂ ਹੁਣ ਟਰੰਪ ਨੇ ਇਹੀ ਆਫਰ ਜ਼ੈਲੈਂਸਕੀ ਸਾਹਮਣੇ ਰੱਖਣੀ ਕਿ ਨਾਟੋ ਦਾ ਸਦੱਸਿਆ ਵੀ ਨਹੀਂ ਬਣਨਾ, ਦੂਸਰਾ ਕਰੀਮੀਆ ਜਿਹੜਾ ਇਲਾਕਾ ਉਹ ਗਿਵ ਅਪ ਕਰ ਦਿਓ, ਉਹ ਰੂਸ ਨੂੰ ਦੇ ਦਿਓ, ਤਾਂ ਬਾਕੀ ਜਗ੍ਹਾ ਤੇ ਸੀਜ਼ਫਾਇਰ ਹੋ ਜਾਏਗਾ, ਜੰਗ ਜਿਹੜੀ ਹੈ ਉਹ ਰੁਕ ਜਾਏਗੀ। ਹੁਣ ਬੜਾ ਵੱਡਾ ਰਾਜੀਨਾਮਾ ਹੈ ਇਹ, ਬੜੀ ਵੱਡੀ Meeting ਹੋਏਗੀ ਅੱਜ, ਦੇਖਣਾ ਹੋਏਗਾ। ਆਮ ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਵਾਰ ਇਹੋ ਜਿਹੇ ਸਮਾਜਿਕ ਪਹਿਲੂਆਂ ਦੇ ਵਿੱਚ ਆਪਾਂ ਦੇਖਿਆ ਕਿ ਸਮਾਜ ਦੇ ਲੋਕ ਇਕੱਠੇ ਬਹਿੰਦੇ ਨੇ, ਪੰਚਾਇਤਾਂ ਇਕੱਠੀਆਂ ਬਹਿੰਦੀਆਂ ਨੇ, ਗੱਲਬਾਤ ਹੁੰਦੀ ਹੈ, ਪਰ ਦੁਨੀਆ ਦੇ ਏਡੇ ਵੱਡੇ ਤਾਕਤਵਰ ਲੀਡਰ ਇਕੱਠੇ ਬਹਿ ਕੇ ਨੈਗੋਸ਼ੀਏਸ਼ਨਸ ਕਰਨ, ਗੱਲਬਾਤ ਕਰਨ, ਇੱਕ ਧਿਰ ਦੀ ਸੁਣ ਲਈ ਹੈ, ਦੂਜੇ ਧਿਰ ਦੀ ਸੁਣਨੀ ਹੈ, ਫਿਰ ਤਿੰਨਾਂ ਦੀ Meeting ਹੋਣੀ ਹੈ ਬਾਅਦ ਚੋਂ। ਅੱਜ Meeting ਦੇ ਵਿੱਚ ਕੋਈ ਹੰਗਾਮਾ ਨਾ ਹੋ ਜੇ, ਜਿਹੜੇ ਜ਼ੈਲੈਂਸਕੀ ਦੇ ਨਾਲ ਉਹਦੇ ਸਾਥੀ ਬਣ ਕੇ ਜਾ ਰਹੇ ਨੇ ਉਹ ਟਰੰਪ ਦੀ ਗੱਲਾਂ ਤੇ ਰਾਜ਼ੀ ਹੁੰਦੇ ਜਾਂ ਨਹੀਂ ਹੁੰਦੇ, ਜਾਂ ਟਰੰਪ ਕਿਵੇਂ ਰਾਜ਼ੀ ਕਰ ਲੈਂਦੇ ਨੇ, ਇਹ ਤਮਾਮ ਪਹਿਲੂਆਂ ਤੇ ਅੱਜ ਪੂਰੀ ਦੁਨੀਆ ਦੀ ਨਜ਼ਰ ਬਣੀ ਰਹੇਗੀ। ਇਸੇ ਕਰਕੇ ਮੈਂ ਕਹਿ ਰਿਹਾ ਬੜੀ ਵੱਡੀ Meeting ਹੈ, ਬੜੀ ਇੰਟਰਸਟਿੰਗ Meeting ਹੈ, ਤੁਸੀਂ ਵੀ ਜ਼ਰੂਰ ਦੇਖਿਓ। ਔਰ dainiksavera ਤੇ ਆਪਾਂ ਪੰਜਾਬ ਦਾ ਇਕਲੌਤਾ ਚੈਨਲ ਜਿਹੜਾ ਇਸ Meeting ਦਾ ਹਰ ਅਪਡੇਟ ਜਿਹੜਾ ਤੁਹਾਨੂੰ ਲਾਈਵ ਦਿੰਦਾ ਰਹੇਗਾ। ਦੇਖਦੇ ਰਹੋ dainiksavera ਟੀਵੀ।